ਨੇੜਲੇ ਪਿੰਡ ਰਾਏਪੁਰ ਅਰਾਈਆਂ ਦੇ ਵਸਨੀਕ ਪੀਰ ਦੱਤ ਨੇ ਦੱਸਿਆ ਕਿ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਉਨ੍ਹਾਂ ਦੇ ਘਰ ਦੀ ਛੱਤ ਗਿਰ ਗਈ, ਜਿਸ ਕਰਕੇ ਘਰ ਅੰਦਰ ਬੱਝੇ ਪਸ਼ੂਆਂ ਇੱਕ ਗਊ, ਇੱਕ ਕਟਰੂ ਅਤੇ ਦੋ ਬੱਕਰੀਆਂ ਚਪੇਟ ਵਿੱਚ ਆ ਗਈ। ਪੀਰ ਦੱਤ ਨੇ ਦੱਸਿਆ ਕਿ ਛੱਤ ਡਿੱਗਣ ਕਰਕੇ ਦੋ ਬੱਕਰੀਆਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਕਟਰੂ ਅਤੇ ਗਊ ਗੰਭੀਰ ਜ਼ਖਮੀ ਹੋ ਗਏ। ਉਸਨੇ ਕਿਹਾ ਕਿ ਉਹ ਇੱਕ ਗਰੀਬ ਪਰਿਵਾਰ ਹੈ ਅਤੇ ਗਊਆਂ ਤੇ ਬੱਕਰੀਆਂ ਦਾ ਦੁੱਧ ਵੇਚ ਕੇ ਉਨ੍ਹਾਂ ਦਾ ਗੁਜ਼ਾਰਾ ਚੱਲਦਾ ਸੀ। ਉਨ੍ਹਾਂ ਆਪਣੀ ਗਰੀਬੀ ਦਾ ਵਾਸਤਾ ਦਿੰਦੇ ਹੋਏ ਸਰਕਾਰ ਤੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਉਨ੍ਹਾਂ ਦੀ ਮਾਲੀ ਮਦਦ ਕਰਦੇ ਹੋਏ ਮੁਆਵਜ਼ਾ ਦਿੱਤਾ ਜਾਵੇ।
ਪੀਰਾਂ ਦਿੱਤਾ ਜੀ।
ਪੀਰਾ ਦਿੱਤੇ। ਕਿਹੜਾ ਪਿੰਡ ਆ?
ਰੈਪਰ ਆਈਆਂ ਜੀ।
ਅੱਛਾ, ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਅੱਜ ਪਸ਼ੂ ਸੀਗੇ, ਕੁਛ ਐਸੀ ਸੀਗੇ, ਬਾਲ ਬੱਚਾ ਸੀਗਾ ਅੰਦਰ, ਉਹ ਚੁੱਲ੍ਹਾ ਬਣਾਇਆ ਸੀ, ਰੋਟੀ ਲਾਉਂਦੇ ਸੀ, ਬਾਹਰ ਡਿੱਗ ਪਿਆ ਸੀ, ਨੱਠ ਕੇ ਬਾਹਰ ਨਿਕਲ।
ਪੰਜਾਂ ਕੁ ਮਿੰਟਾਂ ਤੱਕ ਵੇ ਡਿੱਗ ਪਿਆ।
ਅੱਛਾ ਜੀ।
ਪੰਜਾਂ ਦਸਾਂ ਕੁ ਮਿੰਟਾਂ ਬਾਅਦ ਡਿੱਗ ਪਿਆ, ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਹਾਂ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ, ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਪਰ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਠੀਕ ਹੈ।
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਹਾਂਜੀ, ਆਏ ਸੀ, ਆਏ ਸੀ ਜੀ।
ਹਾਂਜੀ, ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ, ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਕਹਿੰਦਾ ਜੀ ਕੋਈ ਨਹੀਂ ਹੈਲਪ।
ਹੈਲਪ ਜਲਦ ਤੋਂ ਜਲਦ ਹੋ ਜਵੇ, ਕੋਈ ਬਾਹਲਾ ਔਖਾ ਹੈ ਭਾਜੀ ਜੀ।
ਹਾਂਜੀ, ਸਾਡਾ ਬਹੁਤ ਔਖਾ ਆ ਜੀ, ਅਸੀਂ ਕਿੱਥੇ ਸੜਕਾਂ ਤੇ, ਉਹੀ ਦਿਹਾੜੀਦਾਰ ਬੰਦੇ ਆ ਅਸੀਂ, ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਉਹੀ ਕਮਾਣਾ ਉਹੀ ਖਾਣਾ ਜਾਂ ਦਿਹਾੜੀਦਾਰ ਬੰਦੇ ਆ ਵੀਰੇ। ਤਾਂ ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਰਾਤ।
ਹਾਂਜੀ, ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਹੈ ਸਾਡੀ ਉਨੀ ਕਰ ਨਹੀਂ ਸੱਜਣ ਜੀ।
ਦਾਨੀ ਸੱਜਣ ਕਰਨੀ ਚਾਹੀਦੀ ਹੈ।
ਜਿੰਨੀ ਸਾਡੀ ਮਦਦ ਕਰ ਸਕਦੇ ਆ ਉਨੀ ਮਦਦ ਸਾਡੀ ਕਰਨ ਪਿੰਡ ਵਾਲੇ ਵੀ।
ਉਹਨਾਂ ਹੀ ਵਧੀਆ ਜੀ।
ਜਲਦ ਤੋਂ ਜਲਦ ਕਰਨ, ਅਸੀਂ ਗਰੀਬ ਹੈਗੇ ਆ ਜੀ, ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ।
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਰਸਾਤ ਮਹੀਨਾ ਚੱਲ।
ਚੰਗਾ ਹੀ ਹੋ ਗਿਆ ਜੀ ਸਾਡਾ ਨੁਕਸਾਨ, ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ, ਬੜਿਆਂ ਦੇ ਵੀ, ਠੀਕ ਨਹੀਂ ਜੀ, ਕੁਛ ਮਾਲ ਪਸ਼ੂ ਦੇ ਵੀ ਸਾਡੇ ਵੀ ਲੱਗੀਆਂ ਆ, ਅਸੀਂ ਨੱਠ ਕੇ ਬਾਹਰ ਨਿਕਲੇ ਆ। ਆਹੋ।
ਨੇੜਲੇ ਪਿੰਡ ਰਾਏਪੁਰ ਅਰਾਈਆਂ ਦੇ ਵਸਨੀਕ ਪੀਰ ਦੱਤ ਨੇ ਦੱਸਿਆ ਕਿ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਉਨ੍ਹਾਂ ਦੇ ਘਰ ਦੀ ਛੱਤ ਗਿਰ ਗਈ, ਜਿਸ ਕਰਕੇ ਘਰ ਅੰਦਰ ਬੱਝੇ ਪਸ਼ੂਆਂ ਇੱਕ ਗਊ, ਇੱਕ ਕਟਰੂ ਅਤੇ ਦੋ ਬੱਕਰੀਆਂ ਚਪੇਟ ਵਿੱਚ ਆ ਗਈ। ਪੀਰ ਦੱਤ ਨੇ ਦੱਸਿਆ ਕਿ ਛੱਤ ਡਿੱਗਣ ਕਰਕੇ ਦੋ ਬੱਕਰੀਆਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਕਟਰੂ ਅਤੇ ਗਊ ਗੰਭੀਰ ਜ਼ਖਮੀ ਹੋ ਗਏ। ਉਸਨੇ ਕਿਹਾ ਕਿ ਉਹ ਇੱਕ ਗਰੀਬ ਪਰਿਵਾਰ ਹੈ ਅਤੇ ਗਊਆਂ ਤੇ ਬੱਕਰੀਆਂ ਦਾ ਦੁੱਧ ਵੇਚ ਕੇ ਉਨ੍ਹਾਂ ਦਾ ਗੁਜ਼ਾਰਾ ਚੱਲਦਾ ਸੀ। ਉਨ੍ਹਾਂ ਆਪਣੀ ਗਰੀਬੀ ਦਾ ਵਾਸਤਾ ਦਿੰਦੇ ਹੋਏ ਸਰਕਾਰ ਤੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਉਨ੍ਹਾਂ ਦੀ ਮਾਲੀ ਮਦਦ ਕਰਦੇ ਹੋਏ ਮੁਆਵਜ਼ਾ ਦਿੱਤਾ ਜਾਵੇ।
ਪੀਰਾਂ ਦਿੱਤਾ ਜੀ।
ਪੀਰਾ ਦਿੱਤੇ। ਕਿਹੜਾ ਪਿੰਡ ਆ?
ਰੈਪਰ ਆਈਆਂ ਜੀ।
ਅੱਛਾ, ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਅੱਜ ਪਸ਼ੂ ਸੀਗੇ, ਕੁਛ ਐਸੀ ਸੀਗੇ, ਬਾਲ ਬੱਚਾ ਸੀਗਾ ਅੰਦਰ, ਉਹ ਚੁੱਲ੍ਹਾ ਬਣਾਇਆ ਸੀ, ਰੋਟੀ ਲਾਉਂਦੇ ਸੀ, ਬਾਹਰ ਡਿੱਗ ਪਿਆ, ਅਸੀਂ ਨੱਠ ਕੇ ਬਾਹਰ ਨਿਕਲੇ।
ਪੰਜਾਂ ਕੁ ਮਿੰਟਾਂ ਤੱਕ ਵੇਲੇ ਡਿੱਗ ਪਿਆ।
ਅੱਛਾ ਜੀ।
ਪੰਜਾਂ ਦਸਾਂ ਕੁ ਮਿੰਟਾਂ ਬਾਅਦ ਡਿੱਗ ਪਿਆ, ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਆ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ, ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਪਰ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਠੀਕ ਹੈ।
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਹਾਂਜੀ, ਆਏ ਸੀ, ਆਏ ਸੀ ਜੀ।
ਹਾਂਜੀ, ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ, ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਕਹਿੰਦਾ ਜੀ ਕੋਈ ਨਹੀਂ, ਹੈਲਪ
ਹੈਲਪ ਜਲਦ ਤੋਂ ਜਲਦ ਹੋ ਜਾਵੇ, ਕੋਈ ਬਾਹਲਾ ਔਖਾ ਹੈ ਭਾਜੀ ਜੀ।
ਹਾਂਜੀ, ਸਾਡਾ ਬਹੁਤ ਔਖਾ ਆ ਜੀ, ਅਸੀਂ ਕਿੱਥੇ ਸੜਕਾਂ ਦੇ, ਉਹੀ ਦਿਹਾੜੀਦਾਰ ਬੰਦੇ ਆ ਅਸੀਂ, ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਉਹੀ ਕਮਾਣਾ ਉਹੀ ਖਾਣਾ ਜਾਂ ਦਿਹਾੜੀਦਾਰ ਬੰਦੇ ਆ ਵੀਰੇ। ਜਾਂ ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਰਾਤ।
ਹਾਂਜੀ।
ਹਾਂਜੀ, ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਹੈ ਸਾਡੀ ਉਨੀ ਕਰ ਨਹੀਂ ਸੱਜਣ ਜੀ।
ਦਾਨੀ ਸੱਜਣ ਕਰੋ। ਕਰਨੀ ਚਾਹੀਦੀ ਹੈ।
ਜਿੰਨੀ ਸਾਡੀ ਮਦਦ ਕਰ ਸਕਦੇ ਆ ਉਨੀ ਮਦਦ ਸਾਡੀ ਕਰਨ ਪਿੰਡ ਵਾਲੇ, ਜਲਦ ਤੋਂ ਜਲਦ ਕਰਨ।
ਉਹਨਾਂ ਹੀ ਵਧੀਆ ਜੀ।
ਅਸੀਂ ਗਰੀਬ ਹੈਗੇ ਆ ਜੀ, ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ?
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਰਸਾਤ ਮਹੀਨਾ ਚੱਲ।
ਚੰਗਾ ਹੀ ਹੋ ਗਿਆ ਜੀ ਸਾਡਾ ਨੁਕਸਾਨ, ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ, ਬੜਿਆਂ ਦੇ ਵੀ, ਠੀਕ ਨਹੀਂ ਜੀ, ਕੁਛ ਮਾਲ ਪਸ਼ੂ ਦੇ ਵੀ ਸਾਡੇ ਵੀ ਲੱਗੀਆਂ ਆ, ਅਸੀਂ ਨੱਠ ਕੇ ਬਾਹਰ ਨਿਕਲੇ ਆ। ਆਹੋ।